ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੀ ਜਿਹੜੀ ਵੀਡੀਓ ਪਿਓਰ ਕਾਟਨ ਦੇ ਸੂਟ ਹੋਣਗੇ, ਕਲਰ ਬਹੁਤ ਸੋਹਣੇ ਆਉਣਗੇ, BLM brand ਦੇ ਸੂਟ ਮਿਲਣਗੇ। ਇੱਕਦਮ ਸੌਫਟ ਕਾਟਨ, ਪਿਓਰ ਕਾਟਨ ਹੋਏਗੀ, ਛੋਟੀ ਛੋਟੀ ਪ੍ਰਿੰਟਿੰਗ ਆਏਗੀ। ਸਭ ਤੋਂ ਪਹਿਲੇ ਜਿਹੜਾ ਉਹ ਨੇਵੀ ਬਲੂ ਕਲਰ ਆਏਗਾ, ਉਹਦੇ ਉੱਪਰ royal blue plus cream shade ਦੀ ਜਿਹੜੀ ਆ ਉਹ ਆਏਗੀ ਪ੍ਰਿੰਟਿੰਗ। ਪੈਨਲਸ ਵਾਲੀ ਐਮਬ੍ਰੋਇਡਰੀ ਮਿਲੇਗੀ, ਵੀ ਨੈਕ ਐਮਬ੍ਰੋਇਡਰੀ ਮਿਲੇਗੀ। ਬਹੁਤ ਸੋਹਣਾ ਪੈਟਰਨ ਹੈ। ਇਸ ਤਰ੍ਹਾਂ ਤੁਹਾਨੂੰ ਵੀ ਨੈਕ ਵਾਲੀ ਐਮਬ੍ਰੋਇਡਰੀ ਮਿਲੇਗੀ, ਸਾਰਾ ਹੀ ਐਮਬ੍ਰੋਇਡਰੀ ਵਾਲਾ ਵਰਕ ਹੋਏਗਾ। ਫਲਾਵਰਸ ਮਿਲਣਗੇ ਪੈਚ ਵਾਲੇ, ਠੀਕ ਹੈ ਜੀ। ਸਾਰਾ ਔਰਗੈਂਜ਼ੇ ਦਾ ਪੈਚ ਥ੍ਰੈਡ ਵਰਕ ਲੱਗਾ ਆ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਆ, ਤੁਸੀਂ ਚੈੱਕ ਕਰਦੇ ਜਾਣਾ ਆ। ਵੀ ਨੈਕ ਐਮਬ੍ਰੋਇਡਰੀ ਦੇ ਨਾਲ ਆਏਗਾ ਪੈਟਰਨ, ਠੀਕ ਹੈ ਜੀ। ਨਾਲ ਆਏਗਾ ਇੱਕਦਮ ਪਿਓਰ ਕਾਟਨ ਦਾ ਬੇਸ ਕਲਰ ਥੋੜਾ ਆਏਗਾ, ਉਹਦੇ ਉੱਪਰ ਟਾਈ ਐਂਡ ਡਾਈ ਟਾਈਪ ਆਏਗੀ ਪ੍ਰਿੰਟਿੰਗ। ਬਾਟਮ ਬਹੁਤ ਸੋਹਣਾ ਹੈ, ਐਲੀਗੈਂਟ ਲੁੱਕ ਆਏਗੀ। ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ ਹੋਣਗੇ। ਕਲਰ ਤੁਸੀਂ ਚੈੱਕ ਕਰਦੇ ਜਾਣਾ ਆ, ਕਲਰ ਆਪਸ਼ਨ ਜਿਹੜੀਆਂ ਤੁਹਾਨੂੰ ਕਾਫੀ ਮਿਲਦੀਆਂ ਜਾਣਗੀਆਂ। ਬੁਕਿੰਗ ਦਾ ਨੰਬਰ 7814352822 ਹੋਏਗਾ, ਠੀਕ ਹੈ ਜੀ। ਚੈੱਕ ਕਰਦੇ ਜਾਓ। ਇਸ ਦੇ ਨਾਲ ਤੁਹਾਨੂੰ ਫਰੋਜ਼ੀ ਕਲਰ ਦੇ ਨਾਲ ਆਏਗਾ ਕੰਬੀਨੇਸ਼ਨ, ਠੀਕ ਹੈ ਜੀ। ਨੇਵੀ ਬਲੂ ਦੇ ਨਾਲ ਫਰੋਜ਼ੀ ਕਲਰ ਆਏਗਾ, ਚੈੱਕ ਕਰਦੇ ਜਾਣਾ ਹੈ ਤੁਸੀਂ। ਕਲਰ ਵਾਈਜ਼ ਬਹੁਤ ਸੋਹਣੇ ਹੋਣਗੇ। ਅੱਜ ਦੇ ਜਿੰਨੇ ਵੀ ਸੂਟਸ ਆ, ਸਾਰਿਆਂ ਦਾ ਰੇਟ ਹੋਏਗਾ 1195। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇੱਕਦਮ ਰਾਇਲ ਐਮਬ੍ਰੋਇਡਰੀ ਵਾਲੇ ਬੁਟੀਕ ਸਟਾਈਲ ਜਿਹੜੇ ਉਹ ਸੂਟ ਮਿਲਣਗੇ। ਕਲਰ ਬਹੁਤ ਸੋਹਣੇ ਹੋਣਗੇ। ਪ੍ਰਿੰਟਡ ਉੱਪਰ ਫੈਬਰਿਕ ਦੇ ਉੱਪਰ ਵੀ ਤੁਹਾਨੂੰ ਐਮਬ੍ਰੋਇਡਰੀ ਵਰਕ ਮਿਲੇਗਾ ਤੇ ਬਿਲਕੁਲ ਪਲੇਨ ਦੇ ਉੱਪਰ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇਹ BLM ਦੇ ਸੂਟ ਨੇ, ਬਿਲਕੁਲ ਛੋਟੀ ਛੋਟੀ ਪ੍ਰਿੰਟਿੰਗ ਹੈ। ਕਾਫੀ ਕਲਰ ਆ ਗਿਆ ਨੈਕਸਟ, ਤੇ ਇਸ ਦਾ ਵੀ ਨੈਕ ਐਮਬ੍ਰੋਇਡਰੀ ਵਾਲਾ ਤੁਸੀਂ ਚੈੱਕ ਕਰਦੇ ਜਾਓ। ਵੀ ਨੈਕ ਐਮਬ੍ਰੋਇਡਰੀ ਆਏਗੀ, ਨਾਲ ਫਲਾਵਰ ਆਏਗਾ, ਪੈਨਲਿੰਗ ਆਏਗੀ। ਲੈਂਥ ਵਾਈਜ਼ ਕੋਈ ਵੀ ਪ੍ਰੋਬਲਮ ਨਹੀਂ ਹੋਏਗੀ ਕਿਉਂਕਿ ਬਾਰਡਰ ਲਾਈਨ ਦੀ ਫਿਨਿਸ਼ਿੰਗ ਨਹੀਂ ਹੈ। ਨਾਲ ਆਏਗਾ tie and dye type printing ਵਾਲਾ ਬਾਟਮ। ਇੱਕਦਮ ਬੁਟੀਕ ਸਟਾਈਲ ਤੁਹਾਨੂੰ ਸੂਟ ਮਿਲਣਗੇ ਤੇ ਇਸ ਦਾ ਜਿਹੜਾ ਕੰਬੀਨੇਸ਼ਨ ਹੈ ਤੁਹਾਨੂੰ ਪੀਚ ਕਲਰ ਦੇ ਨਾਲ ਮਿਲੇਗਾ, ਠੀਕ ਹੈ ਜੀ। ਪੀਚ ਕਲਰ ਦੇ ਨਾਲ ਕੰਬੀਨੇਸ਼ਨ ਮਿਲੇਗਾ। ਬਹੁਤ ਹੀ ਸੋਹਣਾ ਜਿਹਾ ਸੂਟ। ਲੁੱਕ ਚੈੱਕ ਕਰਦੇ ਜਾਓ ਸਾਰੇ ਹੀ ਸੂਟਸ ਦੀ। ਕਲਰ ਬਹੁਤ ਪਿਆਰੇ ਇਸ ਦੇ ਵਿੱਚ ਮਿਲ ਜਾਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਫ੍ਰੀ ਸ਼ਿਪਿੰਗ ਦੇ ਨਾਲ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਬੈਠੇ ਹੋ, ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਸੂਟ ਮਿਲੇਗਾ। ਅਗਲਾ ਆਏਗਾ ਗ੍ਰੀਨ ਕਲਰ, ਠੀਕ ਹੈ ਜੀ। ਮੂੰਗੀਆ ਜਿਹੀ ਸ਼ੇਡ ਆ, ਗ੍ਰੀਨ ਕਲਰ ਦੇ ਨਾਲ ਬਹੁਤ ਪਿਆਰੀ ਵੀ ਨੈਕ ਐਮਬ੍ਰੋਇਡਰੀ ਆਏਗੀ, ਪੈਨਲਸ ਆਉਣਗੇ, ਫਲਾਵਰਸ ਆਉਣਗੇ, ਸਾਰਾ ਔਰਗੈਂਜ਼ੇ ਦਾ ਵਰਕ ਆ। ਇੱਕਦਮ ਨੀਟ ਐਂਡ ਕਲੀਨ ਕੰਮ ਮਿਲੇਗਾ। ਕਲਰ ਬਹੁਤ ਸੋਹਣਾ ਆਏਗਾ। ਬੇਸ ਕਲਰ ਆਏਗਾ ਥੋੜਾ ਜਿਹਾ ਬਾਟਮ ਦਾ, ਠੀਕ ਹੈ ਜੀ। ਲਾਈਟ ਡਾਰਕ ਦਾ ਕੰਬੀਨੇਸ਼ਨ ਆ ਤੇ ਇਹਦੇ ਉੱਪਰ ਟਾਈ ਐਂਡ ਡਾਈ ਟਾਈਪ ਜਿਹੜੀ ਤੁਹਾਨੂੰ ਮਿਲੇਗੀ ਪ੍ਰਿੰਟਿੰਗ, ਠੀਕ ਹੈ। ਕਲਰ ਬਹੁਤ ਸੋਹਣੇ ਆਉਣਗੇ। ਇਸ ਦਾ ਕੰਬੀਨੇਸ਼ਨ ਆਏਗਾ ਨਾਲ ਦੁਪੱਟਾ ਬਹੁਤ ਪਿਆਰਾ, ਸੇਮ ਟੂ ਸੇਮ ਟੋਨ the green colour ਦਾ ਆਏਗਾ ਦੁਪੱਟਾ। ਇਹ ਤਿੰਨ ਕਲਰ ਜਿਹੜੇ ਆ ਤੁਹਾਨੂੰ ਮਿਲ ਗਏ ਪ੍ਰਿੰਟਡ ਸੂਟਸ ਦੇ ਉੱਪਰ ਐਮਬ੍ਰੋਇਡਰੀ ਵਾਲੇ, ਠੀਕ ਹੈ ਜੀ। ਇੱਕਦਮ ਬੁਟੀਕ ਸਟਾਈਲ ਵਾਲੀ ਜਿਹੜੀ ਐਮਬ੍ਰੋਇਡਰੀ ਲੈ ਕੇ ਆਏ ਆ। ਅਗਲੇ ਪਲੇਨ ਦੇ ਫੈਬਰਿਕ ਦੇ ਉੱਪਰ ਮਿਲਣਗੇ ਠੀਕ ਹੈ, ਪਲੇਨ ਫੈਬਰਿਕ ਦੇ ਉੱਪਰ ਡਿਜ਼ਾਈਨਿੰਗ ਆਏਗੀ। ਦੇਖੋ, ਇਹ ਵੀ ਥੋੜਾ ਗ੍ਰੀਨ ਟੋਨ ਆ, ਬਹੁਤ ਪਿਆਰਾ, ਇੱਕਦਮ ਸੌਫਟ ਕਾਟਨ ਹੋਏਗੀ, ਈਜ਼ੀ ਟੂ ਹੈਂਡਲ ਹੈ, ਈਜ਼ੀ ਟੂ ਵੀਅਰ ਹੈ। ਸਮਰ ਦੇ ਵਿੱਚ ਵੀਅਰ ਕਰਨ ਵਾਸਤੇ ਬਹੁਤ ਪਰਫੈਕਟ ਸੂਟ ਮਿਲਣਗੇ। ਵੀ ਨੈਕ ਐਮਬ੍ਰੋਇਡਰੀ ਆਏਗੀ, ਪੈਨਲਿੰਗ ਆਏਗੀ, ਫਲਾਵਰਸ ਆਉਣਗੇ। ਠੀਕ ਹੈ ਜੀ, ਇਸ ਦੇ ਵਿੱਚ ਸਾਰਾ ਹੀ ਥ੍ਰੈਡ ਵਰਕ ਹੋਇਆ ਹੈ, ਪੈਚ ਵਰਕ ਨਹੀਂ ਮਿਲੇਗਾ। ਬਾਰਡਰ ਲਾਈਨ ਤੇ ਕੋਈ ਫਿਨਿਸ਼ਿੰਗ ਨਹੀਂ ਆ, ਇਸ ਕਰਕੇ ਲੈਂਥ ਵਾਈਜ਼ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਨਾਲ ਆਏਗਾ ਬਾਟਮ, ਇੱਕਦਮ ਕਲਰਫੁਲ ਜਿਹੜਾ ਬਾਟਮ ਆਏਗਾ, ਜਿਓਮੈਟ੍ਰੀਕਲ design ਆਏਗਾ ਬਾਟਮ ਦਾ। ਠੀਕ ਹੈ ਜੀ, ਬੁਟੀਕ ਸਟਾਈਲ ਆਉਣਗੇ ਸੂਟ। ਦੁਪੱਟਾ ਤੁਸੀਂ ਦੇਖੋ ਕਿੰਨਾ ਪਿਆਰਾ, ਬਾਟਮ ਵੀ ਬਹੁਤ ਸੋਹਣਾ ਹੈ, ਦੁਪੱਟਾ ਵੀ ਬਹੁਤ ਸੋਹਣਾ। ਪ੍ਰਿੰਟਡ ਆਏਗਾ ਬਾਟਮ ਤੇ ਪ੍ਰਿੰਟਡ ਹੀ ਆਏਗਾ ਦੁਪੱਟਾ। ਠੀਕ ਹੈ, ਇਹ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲਦਾ ਪਿਆ ਆ ਇਵੇਂ ਦਾ ਪੈਟਰਨ ਕਿ ਬਾਟਮ ਪ੍ਰਿੰਟ ਦੇ ਨਾਲ ਐਮਬ੍ਰੋਇਡਰੀ ਆਵੇਗੀ ਸ਼ਰਟ ਦੇ ਉੱਪਰ, ਬਹੁਤ ਹੀ ਸੋਹਣੀ ਲੁੱਕ ਆਉਂਦੀ ਆ ਤੇ ਪ੍ਰਿੰਟਡ ਦੁਪੱਟੇ ਆਉਣਗੇ, ਪਿਓਰ ਦੇ ਦੁਪੱਟਿਆਂ ਵਾਲੇ ਸੂਟ ਹੋਣਗੇ, ਕਲਰਫੁਲ ਜੇ ਦੁਪੱਟਿਆਂ ਦੀ ਪ੍ਰਿੰਟਿੰਗ ਆਏਗੀ। ਅਗਲਾ ਚੈੱਕ ਕਰੋ, ਬਹੁਤ ਪਿਆਰਾ ਇਹ ਬਲੂ ਕਲਰ ਆਏਗਾ। ਇਸ ਦੇ ਉੱਪਰ ਤੁਹਾਨੂੰ ਸਕਿਨ ਟੋਨ ਦੀ ਥੋੜੀ ਜਿਹੀ ਕਰੀਮੀ ਟੋਨ ਦੀ ਪਲੱਸ ਬਲੂ ਕਲਰ ਦੀ ਆਏਗੀ ਐਮਬ੍ਰੋਇਡਰੀ, ਪੈਨਲਿੰਗ ਬਹੁਤ ਸੋਹਣੀ ਆਏਗੀ। ਚੈੱਕ ਕਰਦੇ ਜਾਣਾ ਹੈ ਤੁਸੀਂ, ਕਲਰ ਬਹੁਤ ਪਿਆਰੇ ਆ, ਨਾਲ ਬਾਟਮ ਪ੍ਰਿੰਟ ਮਿਲੇਗਾ। ਠੀਕ ਹੈ ਜੀ, ਸੇਮ ਟੂ ਸੇਮ ਟੋਨ ਦਾ ਸਾਰਾ ਹੀ ਸੂਟ ਹੋਏਗਾ। ਬਾਟਮ ਤੇ ਪ੍ਰਿੰਟਿੰਗ ਜਿਹੜੀ ਉਹ ਕਲਰਫੁਲ ਮਿਲੇਗੀ ਥੋੜੀ ਜਿਹੀ, ਜਿਵੇਂ ਮਸਟਰਡ ਕਲਰ ਹੋ ਗਿਆ, ਫਰੋਜ਼ੀ ਕਲਰ ਹੋ ਗਿਆ, ਪਿੰਕ ਕਲਰ ਹੋ ਗਿਆ, ਬਹੁਤ ਪਿਆਰਾ ਜਿਹਾ ਆਏਗਾ ਸੂਟ। ਨਾਲ ਤੁਸੀਂ ਚੈੱਕ ਕਰੋ ਇਸ ਦਾ ਦੁਪੱਟਾ। ਠੀਕ ਹੈ, ਬਹੁਤ ਸੋਹਣਾ ਬਾਉਂਡਰੀ ਲਾਈਨ ਵਾਲਾ ਦੁਪੱਟਾ ਆਏਗਾ ਤੇ ਮਿਡਲ ਦੇ ਵਿੱਚ ਵੀ ਬਹੁਤ ਹੀ ਪਿਆਰੀ ਜੀ ਆਏਗੀ ਪ੍ਰਿੰਟਿੰਗ। ਠੀਕ ਹੈ, ਇੱਕਦਮ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੇਗਾ, ਕਲਰ ਬਹੁਤ ਸੋਹਣਾ ਹੋਏਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ 78143 ਹੋਏਗਾ 52822। ਠੀਕ ਹੈ ਜੀ, 7814352822 ਬੁਕਿੰਗ ਦਾ ਨੰਬਰ ਹੈ। ਅਗਲਾ ਕਲਰ ਬਹੁਤ ਹੀ ਪਿਆਰਾ, ਇੱਕਦਮ ਰਾਇਲ ਜਿਹਾ ਤੇ ਕਾਫੀ ਪਸੰਦ ਕਰਨ ਵਾਲਾ ਕਲਰ ਹੈ ਵਾਈਨ ਕਲਰ। ਵਾਈਨ ਕਲਰ ਦੇ ਉੱਪਰ ਤੁਸੀਂ ਐਮਬ੍ਰੋਇਡਰੀ ਦਾ ਵਰਕ ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਆਉਂਦੀ ਪਈ ਆ। ਵੀ ਨੈਕ ਐਮਬ੍ਰੋਇਡਰੀ, ਪੂਰਾ ਬੁਟੀਕ ਸਟਾਈਲ ਤੁਹਾਨੂੰ ਸੂਟ ਮਿਲੇਗਾ। ਪੈਨਲਿੰਗ ਵਾਲਾ ਸੂਟ ਆ, ਫਲਾਵਰਿੰਗ ਆਏਗੀ, ਪ੍ਰਿੰਟਡ ਦੁਪੱਟਾ, ਪ੍ਰਿੰਟਡ ਮਿਲੇਗਾ ਬਾਟਮ, ਨਾਲ ਪ੍ਰਿੰਟਡ ਹੋਏਗਾ ਦੁਪੱਟਾ। ਠੀਕ ਹੈ, ਪ੍ਰਿੰਟਡ ਬਾਟਮ ਹੈ, ਬਾਟਮ ਵੀ ਪਿਓਰ ਕਾਟਨ ਦੇ ਵਿੱਚ ਹੋਏਗਾ, ਸ਼ਰਟ ਵੀ ਪਿਓਰ ਕਾਟਨ ਚ ਹੋਏਗੀ। 1195 ਦਾ ਸੂਟ ਮਿਲ ਜਾਏਗਾ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਇੰਡੀਆ ਦੇ ਵਿੱਚ। ਠੀਕ ਹੈ ਜੀ, ਇੱਕਦਮ ਬੁਟੀਕ ਸਟਾਈਲ ਜਿਹੜੇ ਉਹ ਸੂਟ ਲੈ ਕੇ ਆਏ ਆ, ਬਹੁਤ ਪਿਆਰੀ ਜੀ ਲੁੱਕ ਵਾਲੇ ਹੋਣਗੇ ਸੂਟ। ਕਲਰ ਤੁਸੀਂ ਚੈੱਕ ਕਰਦੇ ਜਾਓ, ਐਮਬ੍ਰੋਇਡਰੀ ਦਾ ਵਰਕ ਚੈੱਕ ਕਰਦੇ ਜਾਓ, ਬਹੁਤ ਹੀ ਪਿਆਰੇ ਜਿਹੇ ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਆ। ਬੁਟੀਕ ਸਟਾਈਲ ਅਗਰ ਤੁਸੀਂ ਵੀਅਰ ਕਰਨਾ ਚਾਹੁੰਦੇ ਹੋ ਤੇ ਪਰਫੈਕਟ ਚੁਆਇਸ ਹੈ। ਕਲਰ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਜਿਹੜਾ ਹੈ ਚੂਜ਼ ਕਰ ਸਕਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਮੰਥ ਦੇ ਲਾਸਟ ਵਿੱਚ ਅਸੀਂ ਇੱਕ ਬਹੁਤ ਹੀ ਸੋਹਣਾ ਜਿਹਾ ਗਿਫਟ ਕੱਢਦੇ ਹਾਂ। ਮਈ ਦੇ ਲਾਸਟ ਵਿੱਚ ਅਸੀਂ ਕੱਢਾਂਗੇ ਤਿੰਨ ਸੂਟਾਂ ਦਾ ਗਿਵ ਅਵੇ, ਉਹ ਵਾਲੇ ਵਿਊਵਰਸ ਦੇ ਲਈ ਜਿਹੜੇ ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਨਗੇ ਪਲੱਸ ਸਾਡੀ ਲਾਈਵ ਦੇ ਵਿੱਚ ਆਉਣਗੇ। ਠੀਕ ਹੈ ਜੀ, ਲਾਈਵ ਹਰ ਰੋਜ਼ ਆਉਂਦੀ ਹੈ 11:30 AM ਤੇ। ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।